ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੋਏਗਾ ਮੋਨਿਕਾ ਧਵਨ ਦਾ ਇੱਕ ਜਿਹੜਾ YouTube ਦਾ ਪੇਜ ਨਵਾਂ ਸਟਾਰਟ ਕੀਤਾ ਹੈ, Monika Dhawan Talks, ਤੇ ਉਸ ਚੈਨਲ ਨੂੰ, ਉਸ YouTube family ਬਹੁਤ ਸਾਰੇ ਸਪੋਰਟ ਦੀ ਜ਼ਰੂਰਤ ਹੈ। ਉਮੀਦ ਕਰਾਂਗੀ ਕਿ ਮੇਰਾ ਹਰ ਇੱਕ ਗੱਲਬਾਤ, ਮੇਰੀ ਹਰ ਇੱਕ ਮੈਸੇਜ ਤੁਹਾਨੂੰ ਬਹੁਤ ਹੀ ਵਧੀਆ ਲੱਗੇ। ਤੇ ਅੱਜ ਦਿਨ ਸੋਮਵਾਰ ਦਾ ਹੈ ਤੇ ਸੋਮਵਾਰ ਦੀ ਸ਼ੁਰੂਆਤ ਜਿਹੜੀ ਕਿ ਮੈਂ YouTube family ਦੇ ਨਾਲ ਸਟਾਰਟ ਕੀਤੀ, ਜੋ ਕਿ ਆਪਣਾ ਵਲੌਗ ਜਿਹਨੂੰ ਕਿਹਾ ਜਾਂਦਾ ਹੈ। ਤੇ ਦੇਖੋ ਜੀ, ਹਜੇ ਬਹੁਤ ਸਾਰਾ ਬੈੱਡ ਕਲੀਨ ਕਰਨ ਵਾਲਾ ਪਿਆ ਹੋਇਆ ਹੈ ਤੇ ਬਹੁਤ ਛੋਟੇ ਛੋਟੇ ਕੰਮ ਪਏ ਨੇ, ਬਟ ਉਮੀਦ ਕਰਾਂਗੇ ਕਿ ਜਿਹੜਾ ਮੇਰਾ ਪੇਜ ਹੈ ਮੇਰਾ YouTube ਦਾ, ਉਹ ਮੇਰੇ ਪਰਿਵਾਰ ਫੈਮਿਲੀ ਨੂੰ ਬਹੁਤ ਪਸੰਦ ਆਏ ਤੇ ਜੋ ਕਿ ਅੱਛੀ ਅੱਛੀ ਗੱਲਬਾਤ ਤੁਹਾਡੇ ਨਾਲ ਲੈ ਕੇ ਮੈਂ ਸ਼ੋਅ ਕਰਾਂ, ਹਾਜ਼ਰ ਕਰਾਂ। ਤੇ ਆਪਣੇ ਚੈਨਲ ਨਾਲ ਬਣਨ ਲਈ, ਮੋਨਿਕਾ ਨੂੰ ਸਪੋਰਟ ਕਰਨ ਲਈ ਧੰਨਵਾਦ ਜੀ।